ਪੰਜਾਬੀਓ, ਪਬਲਿਕ ਦੇਖ ਲਓ, ਇਹ 11 ਸੈਕਟਰ ਹੈ। 11 ਸੈਕਟਰ ਚ ਪੀਜੀਆਈ ਦੇ ਬਾਹਰ ਓਪੀਡੀ ਹੈ, ਅੰਦਰ ਓਪੀਡੀ, ਬਾਹਰ ਇਹ ਪਾਰਕ ਹੈ। ਇੱਥੇ ਤੁਹਾਨੂੰ ਜਿੰਨੇ ਵੀ ਲੋਕ ਮਿਲਣਗੇ, ਉਹ ਪਹਿਲੀ ਦੇ ਵਿੱਚ ਹੀ ਪੀਜੀਆਈ ਆਉਣ ਵਾਲੇ ਬਾਹਰਲੀਆਂ ਸਟੇਟਾਂ ਦੇ ਮਿਲਣਗੇ, ਕਿਉਂਕਿ ਯੂਪੀ, ਐਮਪੀ, ਰਾਜਸਥਾਨ, ਹਿਮਾਚਲ, ਇੱਥੇ ਪੈਸੇ ਦੀ ਥੋੜ੍ਹੀ ਜਿਹੀ ਘਾਟ ਹੈ। ਇਸ ਕਰਕੇ ਉੱਥੇ ਲੁਟੇਰੇ ਵੀ ਘੱਟ ਨੇ। ਪੰਜਾਬ ਦੇ ਵਿੱਚ ਜਿੰਨੇ ਪੈਸੇ ਨੇ ਜ਼ਿਆਦਾ ਲੋਕਾਂ ਕੋਲੇ, ਉਨੇ ਹੀ ਕਾਰਪੋਰੇਟ ਨੇ ਆਪਦੀਆਂ ਫਰੈਂਚਾਈਜ਼ੀਆਂ ਲੁਟੇਰੇ ਬਣ ਕੇ ਖੋਲ੍ਹ ਲਈਆਂ। ਇੱਕ ਹਸਪਤਾਲ ਨੇ ਨਾ ਆਪਦਾ ਨਾਂ ਹੀ ਚੇਂਜ ਕਰਾਤਾ। ਜਦ ਉਹਦੇ ਉੱਪਰ 50 ਕਲੇਮ ਕੇਸ ਪਏ ਤਾਂ ਉਹਨੇ ਹਸਪਤਾਲ ਵੇਚ ਕੇ ਕਿਸੇ ਕੰਪਨੀ ਨੂੰ ਨਾਮ ਚੇਂਜ ਕਰਾ ਲਿਆ। ਹੁਣ ਆਹ ਨਿਗਾਹ ਮਾਰੋ ਤੁਸੀਂ, ਇਹ 2 ਨੰਬਰ ਗੇਟ ਦੀ ਬਾਹਰਲੀ ਸਾਈਡ ਹੈ। ਇੱਥੋਂ ਬੱਸ ਉਤਰਦੇ ਨੇ ਬੱਸ ਸਟੈਂਡ ਵਾਲੇ ਆ ਕੇ, ਤੇ ਅੱਗੇ ਕੰਧ ਹੈ ਜਿਹੜੀ ਆ ਲਾਲ ਜਿਹੀ, ਇਹਦੇ ਵਿੱਚ ਦੀ ਓਪੀਡੀ ਵੱਲ ਨੂੰ ਚਲੇ ਜਾਂਦੇ ਨੇ 6 ਵਜੇ। ਹੁਣ ਵੱਜੇ ਵੇ ਨੇ 10। ਆ ਪਬਲਿਕ ਆ ਵੀ ਰਹੀ ਹੈ ਤੇ ਜਾ ਵੀ ਰਹੀ ਹੈ। ਤੁਹਾਨੂੰ ਇਸ ਦੇ ਵਿੱਚ ਪੰਜਾਬੀ ਸਰਦਾਰ 2% ਮਿਲਣਗੇ, ਉਹ ਵੀ ਮੇਰੀਆਂ ਵੀਡੀਓ ਦੇਖ ਕੇ ਜਿਹੜੇ ਆਉਣ ਲੱਗ ਗਏ। ਉਹ ਲੋਕ ਫਾਇਦਾ ਵੀ ਉਠਾਉਂਦੇ ਨੇ, ਜਿਵੇਂ ਆਹ ਸਰਦਾਰ ਜੀ ਚੱਲੇ ਨੇ, ਆਹ ਭੈਣ ਨਾਲ ਹੈ। ਤੇ ਇਹ 11 ਸੈਕਟਰ ਦੀ ਆ ਜਿਹੜੀ ਸਿੱਧੀ ਸੜਕ ਹੈ, ਇਹ ਜਾਂਦੀ ਹੈ ਲਾਂਡਰਾਂ ਨੂੰ। ਵਾਇਆ ਕਿੱਥੋਂ ਦੀ ਜਾਂਦੀ ਹੈ? ਜਦੋਂ ਲਾਂਡਰਾਂ ਤੋਂ ਅੱਗੇ ਅਜੀਤ ਦੀ ਪ੍ਰੈਸ ਆਉਂਦੀ ਹੈ ਨਾ ਇੱਕ, ਨਾਲੇ ਕੋਰਟ ਆਉਂਦਾ ਮੋਹਾਲੀ ਦਾ, ਉੱਥੋਂ ਲਾਂਡਰਾਂ ਨਿਕਲਦੀ ਹੈ। ਤੇ ਜੇ ਤੁਸੀਂ ਇਹ ਸਿੱਧੀ ਸੜਕ ਇੱਧਰ ਨੂੰ ਜਾਣਾ ਆਪਣੇ ਲੁਧਿਆਣਾ, ਜਲੰਧਰ, ਬਿਆਸ, ਤਾਂ ਉਹ ਤਾਂ ਪੀਜੀਆਈ ਦੇ ਬਿਲਕੁਲ ਨਾਲ ਏ ਕੁਰਾਲੀ ਨੂੰ ਸੜਕ ਜਾਂਦੀ ਹੈ ਵਾਇਆ ਨਵਾਂ ਗਾਉਂ। ਆਹ ਟੀ ਪੁਆਇੰਟ ਤੋਂ ਅੱਗੇ ਜਾ ਕੇ ਦੁਕਾਨਾਂ ਨੇ। 11 ਸੈਕਟਰ ਕਿਸੇ ਟਾਈਮ ਗੇੜੀ ਰੂਟ ਹੁੰਦਾ ਸੀ ਯੂਨੀਵਰਸਿਟੀ ਦਾ, ਮੇਰੇ ਦੇਖਦੇ ਦੇਖਦੇ, ਪਰ ਅੱਜ 11 ਸੈਕਟਰ ਦਵਾਈ ਰੂਟ ਬਣਿਆ ਪਿਆ। ਕਿਉਂ? ਕਿਉਂਕਿ ਪਬਲਿਕ ਨੂੰ ਚੰਗਾ ਇਲਾਜ ਤੇ ਚੰਗੀ ਦਵਾਈ ਚਾਹੀਦੀ ਹੈ। ਆਹ ਦੇਖੋ ਤੁਸੀਂ, ਇਹ ਦੋ ਜਗ੍ਹਾ ਨੂੰ ਪਛਾਣ ਲਓ। ਉਹ ਦੇਖੋ ਪਿੱਛੇ ਓਪੀਡੀ ਬੈਕ ਸਾਈਡ ਤੇ, ਉਸ ਓਪੀਡੀ ਦੀ ਪਹਿਲੀ ਮੰਜ਼ਲ, ਦੂਜੀ ਮੰਜ਼ਲ, ਤੀਜੀ ਮੰਜ਼ਲ, ਪੰਜ ਮੰਜ਼ਲਾਂ ਨੇ। ਤੇ ਪਹਿਲੀ ਮੰਜ਼ਲ ਤੇ ਕਾਰਡ ਬਣਦੇ ਨੇ।